ਕਰਦੀ ਜੀ ਹੁਣ।
ਲੋਕੇਸ਼ਨ ਭਲਾ ਬਦਲ ਲਈ ਥੋੜੀ।
ਨਹੀਂ ਨਹੀਂ।
ਹੈਂ? ਅੱਛਾ, ਹੱਥ ਥੱਲੇ ਕਰੋ।
ਖਾਲਸਾ ਜੀ, ਇੱਥੇ ਮੈਡੀਕਲ ਕੈਂਪ 'ਚ ਤੁਸੀਂ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਇਹ ਇਹ ਜਿਸ ਤਰ੍ਹਾਂ ਕਿਹਾ ਜਾਂਦਾ ਨਾ ਕਿ ਇੱਕ ਕਈ ਵਾਰ ਹੁੰਦਾ ਕੀ ਆ ਕਿ ਬਹੁਤ ਵਡੇਰੀ ਉਮਰ ਦੇ ਲੋਕ ਵੀ ਜਿਹੜੇ ਆ, ਉਹਨਾਂ ਨੂੰ ਵੀ ਨੌਲੇਜ ਨਹੀਂ ਹੁੰਦਾ ਤੇ ਉਹਨਾਂ ਨੂੰ ਅਸੀਂ ਸਮਝਦੇ ਹਾਂ ਕਿ ਉਹ ਬੱਚਿਆਂ ਸਮਾਨ ਉਹਨਾਂ ਦੀ ਅ, ਜਿਹੜੀ ਆ ਅਕਲ ਹੁੰਦੀ ਹੈ।
ਹਾਂਜੀ।
ਤੇ ਕਈ ਵਾਰ ਕਈ ਬੱਚੇ ਜਿਹੜੇ ਆ ਨਾ, ਉਹ ਏਡੇ ਵੱਡੇ ਕੰਮ, ਇੰਨੇ ਨੇਕ ਕੰਮ ਕਰ ਜਾਂਦੇ ਆ ਕਿ ਉਹਨਾਂ ਨੂੰ ਕਹਿਣਾ ਪੈਂਦਾ, ਜਿਵੇਂ ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣਾ ਪਿਆ ਸੀ ਬਾਬਾ ਬੁੱਢਾ, ਬਾਰਾਂ ਗਿਆਰਾਂ ਸਾਲ ਦੇ ਬੱਚੇ ਨੂੰ।
ਉਹ ਸਿਆਣੇ। ਹਾਂਜੀ। ਬਿਲਕੁਲ।
ਸੋ ਇਸੇ ਤਰ੍ਹਾਂ ਹੀ ਮੈਂ ਸਮਝਦਾ ਕਿ ਇਹ ਸਾਡੀ ਜਿਹੜੀ ਲਾਇਨਸ ਕਲੱਬ ਬੰਗਾ ਸਿਮਰਨ ਆ, ਇਹ ਇੱਕ ਆਪਣੇ ਵੱਲੋਂ ਆਕਾਰ ਦੇ ਵਿੱਚ ਜਾਂ ਉਮਰ ਦੇ ਲਿਹਾਜ਼ ਦੇ ਨਾਲ ਤਾਂ ਇਹ ਬੱਚੇ ਆ, ਪਰ ਇਹਨਾਂ ਨੇ ਜੋ ਮਾਅਰਕੇ ਮਾਰੇ ਆ, ਇਹਨਾਂ ਨੂੰ ਇਹ ਕਹਿਣਾ ਪਊਗਾ ਕਿ ਸਾਡੇ ਡਿਸਟ੍ਰਿਕਟ ਦੀ ਇੱਕ ਬਿਹਤਰੀਨ ਕਲੱਬ ਇਹਨਾਂ ਆਪਣੇ ਆਪ ਨੂੰ ਸਾਬਤ ਕੀਤਾ ਹੈ। ਸੋ ਅੱਜ ਜਿੱਥੇ ਕੈਂਸਰ ਅਵੇਅਰਨੈਸ ਔਰ ਕੈਂਪ ਲੱਗ ਰਿਹਾ ਹੈ, ਇਹਦੇ ਲਈ ਮੇਰੇ ਵੱਲੋਂ ਇਹਨਾਂ ਨੂੰ ਮੁਬਾਰਕਬਾਦ ਹੈ। ਸਾਡੇ ਸਾਡੀ ਬੇਟੀ ਮੀਨੂ ਭੁੱਟਾ ਔਰ ਇਹਨਾਂ ਦੇ ਹਸਬੈਂਡ ਜਿਹੜੇ ਇਸ ਵਕਤ ਸਾਡੇ ਨਾਲ ਮਾਨਸਿਕ ਤੌਰ ਤੇ ਸਾਡੇ ਨਾਲ ਹੀ ਹੈ, ਔਰ ਸਾਡੇ ਬੇਟੇ ਧੀਰਜ ਮੱਕੜ ਔਰ ਇਹਨਾਂ ਦੀ ਸਮੁੱਚੀ ਕਲੱਬ ਦੇ ਸਮੂਹ ਮੈਂਬਰ ਜਿਸ ਤਰ੍ਹਾਂ ਖੜ੍ਹੇ ਆ ਅੱਜ ਗੁਰੂ ਰਾਮਦਾਸ ਚੈਰੀਟੇਬਲ ਹਸਪੀਟਲ ਦੇ ਵਿੱਚ, ਔਰ ਜਿਸ ਤਰੀਕੇ ਦੇ ਨਾਲ ਇਹ ਲਗਾਤਾਰ ਆਪਣੇ ਕਲੱਬ ਦੇ ਜਨਮ ਤੋਂ, ਕਲੱਬ ਦੇ ਹੋਣ ਸ਼ੁਰੂ ਜਦੋਂ ਤੋਂ ਇਹਨਾਂ ਨੇ ਹੁਣ ਕੀਤੀ ਹੈ, ਉਦੋਂ ਤੋਂ ਹੀ ਲਗਾਤਾਰ ਪ੍ਰੋਜੈਕਟਾਂ ਦੀ ਜਿਸ ਇਹਨਾਂ ਨੇ ਝੜੀ ਲਾਈ ਹੋਈ ਹੈ, ਇਹ ਡਿਸਟ੍ਰਿਕਟ ਦੇ ਵਿੱਚ ਇਹ ਵਿਰਲੀਆਂ ਕਲੱਬਾਂ ਇਸ ਤਰ੍ਹਾਂ ਦੇ ਕਾਰਜ ਕਰ ਸਕਦੀਆਂ ਵਾ। ਇੰਨੀ ਵਿਸ਼ਾਲ ਸਮਾਜ ਸੇਵਾ ਦਾ ਜਿਹੜਾ ਕਾਰਜ ਆ, ਉਹ ਇਹਨਾਂ ਦੇ ਲੇਖੇ ਆਇਆ। ਪਰਮਾਤਮਾ ਅੱਗੇ ਦੁਆ ਆ ਕਿ ਇਹਨਾਂ ਨੂੰ ਹੋਰ ਬਲ ਬਖਸ਼ੇ ਔਰ ਜਿਸ ਤਰ੍ਹਾਂ ਨਾਲ ਇਹਨਾਂ ਨੇ ਡਿਸਟ੍ਰਿਕਟ ਥ੍ਰੀ ਟੂ ਵਨ ਡੀ ਦੇ ਵਿੱਚ ਆਪਣਾ ਸਥਾਨ ਬਣਾਇਆ ਆ, ਇਹ ਕਲੱਬ ਇਸੇ ਤਰ੍ਹਾਂ ਹੀ ਬੁਲੰਦੀਆਂ ਨੂੰ ਛੂਹੇ ਔਰ ਕਦਮ ਦਰ ਕਦਮ ਜਿਹੜੀ ਅੱਗੇ ਵਧਦੀ ਰਹੇ, ਡਿਸਟ੍ਰਿਕਟ ਦੇ ਵਿੱਚ ਨਹੀਂ, ਪੂਰੇ ਇੰਟਰਨੈਸ਼ਨਲ ਤੱਕ ਕਲੱਬ ਦਾ ਨਾਮ ਜਿਹੜਾ ਰੋਸ਼ਨ ਹੋਵੇ, ਇਹੀ ਦੁਆ ਹੈ।
ਖਾਲਸਾ ਜੀ, ਜਿੱਦਾਂ ਕੈਂਸਰ ਦੇ ਪੇਸ਼ੈਂਟ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਰਹੇ, ਇਸ ਦਾ ਕੀ ਕਾਰਨ ਤੁਸੀਂ ਮੰਨਦੇ ਹੋ?
ਦੇਖੋ, ਇਹਦੇ ਵਿੱਚ ਮੇਨ ਤੌਰ ਜਿਹੜੇ ਅੱਜ ਕੱਲ੍ਹ ਆਮ ਹੀ ਜਿਹੜਾ ਮੈਡੀਕਲ ਨਜ਼ਰੀਏ ਤੋਂ ਅਸੀਂ ਦੇਖੀਏ ਤੇ ਤਿੰਨ ਚਾਰ ਕਾਰਨ ਵੱਡੇ ਹੈ। ਇੱਕ ਤਾਂ ਮੁੱਢਲਾ ਜਿਹੜਾ ਕਾਰਨ ਹੈ, ਉਹ ਸਾਡੀ ਜਿਹੜੀ ਖਾਦ ਖੁਰਾਕ ਹੈ, ਕਿਉਂਕਿ ਸਾਡੀ ਖਾਦ ਖੁਰਾਕ ਜਿਹੜੀ ਇੰਨੀ ਪਲੀਤ ਹੋ ਚੁੱਕੀ ਹੈ, ਜੋ ਵੀ ਅਸੀਂ ਖਾਂਦੇ ਹਾਂ ਉਹ ਜ਼ਹਿਰਾਂ ਭਰੀਆਂ ਹੋਈਆਂ ਆ। ਅੱਜ ਸਾਨੂੰ ਜਿਹੜੀ ਆ ਦੁੱਧ, ਈਵਨ ਇਹ ਰਿਪੋਰਟਾਂ ਜਿਹੜੀਆਂ ਵਾ ਵਰਲਡ ਹੈਲਥ ਆਰਗੇਨਾਈਜੇਸ਼ਨ ਦੀਆਂ ਕਿ ਪੱਚੀ ਪਰਸੈਂਟ ਦੁੱਧ ਪੈਦਾ ਹੋ ਰਿਹਾ ਵਾ ਇੰਡੀਆ ਦੇ ਵਿੱਚ, ਸਿਰਫ ਜਿਹਦੀ ਵਰਤੋਂ ਹੋ ਰਹੀ ਉਹਦੇ ਤੋਂ। ਜੇ ਮੰਨ ਲਓ ਇੱਕ ਥਾਂ ਕੋਈ ਸੌ ਟਨ ਦੁੱਧ ਦੀ ਵਰਤੋਂ ਹੋ ਰਹੀ ਹੈ ਤੇ ਪੈਦਾ ਹੋ ਰਿਹਾ ਪੱਚੀ ਟਨ, ਉਹ ਪਝੱਤਰ ਟਨ ਟਨ ਦੁੱਧ ਜਿਹੜਾ ਕਿੱਥੋਂ ਆ ਰਿਹਾ ਹੈ?
ਹਾਂ, ਬਿਲਕੁਲ।
ਉਹ ਸਾਰਾ ਦੋ ਨੰਬਰ ਦਾ ਦੁੱਧ ਜਿਹੜਾ ਆ, ਕੈਮੀਕਲ ਪਾ ਕੇ ਦੁੱਧ ਪੈਦਾ ਹੋ ਰਿਹਾ ਆ। ਔਰ ਸਾਡਾ ਸ਼ਹਿਰੀ ਭਾਈਚਾਰਾ ਵਿਸ਼ੇਸ਼ ਤੌਰ ਦੇ ਉੱਤੇ ਉਹਦੇ ਤੋਂ ਦੀ ਮਾਰ ਹੇਠ ਆਉਂਦਾ ਹੈ, ਕਿਉਂਕਿ ਉਹਨਾਂ ਨੇ ਸਾਰਾ ਦੁੱਧ ਲੈਣਾ ਹੀ ਮੁੱਲ ਹੁੰਦਾ ਹੈ ਉਹਨਾਂ ਦੀ ਵਰਤੋਂ ਦਾ। ਸੋ ਇਸ ਤਰ੍ਹਾਂ ਹੀ ਜਿਹੜਾ ਆ ਸਾਡੀ ਖਾਦ ਖੁਰਾਕ ਜਿਹੜੀ ਸਾਡੇ ਵੱਲ, ਖੇਤ ਵੀ ਸਾਡੇ ਇੰਨੇ ਪੋਲਿਊਟਡ ਹੋ ਗਏ ਆ, ਖੇਤਾਂ ਦੇ ਵਿੱਚੋਂ ਜੋ ਅਨਾਜ ਵੀ ਆ ਰਿਹਾ ਆ ਉਹ ਵੀ ਜ਼ਹਿਰਾਂ ਨਾਲ ਭਰਿਆ ਹੋਇਆ, ਖਾਦਾਂ ਦਵਾਈਆਂ ਦੇ ਨਾਲ। ਸੋ ਅੱਜ ਸਾਨੂੰ ਇੱਕ ਤਰ੍ਹਾਂ ਨਾਲ ਇਹ ਜ਼ਹਿਰ ਮੁਕਤ ਜਿਹੜਾ ਆ ਖਾਦ ਖੁਰਾਕ ਵਾਲੀ ਜਿਹੜੀ ਕ੍ਰਾਂਤੀ ਲਿਆਉਣ ਦੀ ਲੋੜ ਆ ਹਰ ਪੱਧਰ ਦੇ ਉੱਤੇ, ਚਾਹੇ ਉਹ ਦੁੱਧ ਦੀ ਗੱਲ ਆ, ਚਾਹੇ ਉਹ ਸਾਡੀ ਖਾਦ ਖੁਰਾਕ ਕਣਕ ਦੀ ਗੱਲ ਹੈ, ਚਾਹੇ ਝੋਨੇ ਦੀ ਗੱਲ ਆ, ਹਰ ਤਰ੍ਹਾਂ ਦੀ ਖੁਰਾਕ ਜੋ ਮਨੁੱਖੀ ਖਾਣ ਯੋਗ। ਔਰ ਮੈਂ ਸਮਝਦਾ ਕਿ ਸਭ ਤੋਂ ਵੱਡਾ ਪਾਪੀ ਮਨੁੱਖ ਉਹ ਆ ਜਿਹੜੇ ਮਨੁੱਖੀ ਖਾਣ ਵਾਲੀਆਂ ਚੀਜ਼ਾਂ ਨੂੰ ਜਿਹੜਾ ਉਹ ਪੋਲਿਊਟ ਕਰ ਰਿਹਾ।
ਹਾਂਜੀ, ਕੈਂਸਰ ਪ੍ਰਤੀ ਜਿੱਦਾਂ ਕਲੱਬ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਜੀ?
ਕਲੱਬ ਵੱਲੋਂ ਦੇਖੋ ਜੀ ਜਿਹੜਾ ਆ ਕਿ ਅਸੀਂ ਵੱਡੇ ਪੱਧਰ ਦੇ ਉੱਤੇ ਹਰ ਕਲੱਬ ਹੀ ਜਿਹੜੀ ਹੈ, ਇਹ ਕੈਂਸਰ ਜਿਹੜਾ ਸਾਡੇ ਇੰਟਰਨੈਸ਼ਨਲ ਵੱਲੋਂ ਕੁਝ ਪ੍ਰੋਜੈਕਟਸ ਦਿੱਤੇ ਗਏ, ਜਿਹਦੇ ਵਿੱਚ ਇੱਕ ਜਿਸ ਤਰ੍ਹਾਂ ਇਨਵਾਇਰਮੈਂਟ ਆ, ਏਡਜ਼ ਆ, ਕੈਂਸਰ ਆ, ਇਸ ਤਰ੍ਹਾਂ ਹੀ ਆਪਣੇ ਜਿਹੜੇ ਯੂਥ ਜਿਹੜਾ ਆ ਉਹਨਾਂ ਨੂੰ ਸਾਡੀ ਇੱਕ ਸਪੈਸ਼ਲ ਇੱਕ ਇਵੈਂਟ ਚੱਲਦਾ ਆ ਸਾਡਾ, ਉਹ ਅਸੀਂ ਯੂਥ ਨੂੰ ਸਿੱਧੇ ਮਤਲਬ ਕਹਿ ਕਹਿਣ ਤੋਂ ਭਾਵ ਉਹਨਾਂ ਦੀਆਂ ਗਤੀਵਿਧੀਆਂ ਜਿਹੜੀਆਂ ਵਾ ਉਹਨਾਂ ਨੂੰ ਠੀਕ ਰਸਤੇ 'ਤੇ ਲਿਆਉਣ ਵਾਸਤੇ। ਸੋ ਇਹ ਸਾਰੇ ਜਿਹੜੇ ਕਾਰਜ ਆ ਕੈਂ ਇੰਟਰਨੈਸ਼ਨਲ ਵੱਲੋਂ ਨਿਰਧਾਰਤ ਕੀਤੇ ਗਏ ਆ। ਸਾਡੀਆਂ ਕਲੱਬਾਂ ਜਿਹੜੀਆਂ ਸਮੁੱਚੀਆਂ ਥ੍ਰੀ ਟੂ ਵਨ ਡੀ ਦੀਆਂ ਕਲੱਬਾਂ ਆ, ਉਹ ਇਹਦੇ ਉੱਤੇ ਬਹੁਤ ਤਨਦੇਹੀ ਦੇ ਨਾਲ ਵਰਕ ਕਰ ਰਹੀਆਂ ਨੇ।
ਠੀਕ ਹੈ ਜੀ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਬਸ ਮੈਸੇਜ ਇਹੀ ਆ ਕਿ ਜਿਹੜੀਆਂ ਵੀ ਸਮਾਜ ਦੀਆਂ ਕੁਰੀਤੀਆਂ ਆ, ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਜਿਸ ਤਰ੍ਹਾਂ ਪੋਲਿਊਸ਼ਨ ਆ, ਪੋਲਿਊਸ਼ਨ ਦੇ ਬਹੁਤ ਰੂਪ ਆ, ਜਿੱਥੇ ਇਹ ਇਹ ਵੀ ਇੱਕ ਪੋਲਿਊਸ਼ਨ ਤੋਂ ਪੈਦਾ ਹੋਈ ਹੋਈ ਸਮੱਸਿਆ ਵਾ ਕੈਂਸਰ ਜਿਹੜੀ ਆ।
ਬਿਲਕੁਲ।
ਇਸ ਤਰ੍ਹਾਂ ਹੀ ਜਿਹੜਾ ਅੱਜ ਸਾਊਂਡ ਪੋਲਿਊਸ਼ਨ ਆ, ਚਾਹੇ ਉਹ ਇਨਵਾਇਰਮੈਂਟ ਦਾ ਪੋਲਿਊਸ਼ਨ ਆ, ਚਾਹੇ ਉਹ ਵਾਟਰ ਪੋਲਿਊਸ਼ਨ ਆ, ਹਰ ਪੱਧਰ ਦੇ ਉੱਤੇ ਸਾਨੂੰ ਅੱਜ ਇਸ ਪਾਸੇ ਧਿਆਨ ਦੇਣ ਦੀ ਲੋੜ ਆ। ਹਰ ਘਰ ਦੇ ਤੋਂ ਲੈ ਕੇ ਔਰ ਬੱਚੇ ਤੋਂ ਲੈ ਕੇ ਪਾਣੀ ਦੀ ਵੇਸਟੇਜ ਜਿਹੜੀ ਆ, ਇੱਕ ਇੱਕ ਬੂੰਦ ਸਾਨੂੰ ਬਚਾਉਣ ਦੀ ਲੋੜ ਆ, ਕਿਉਂਕਿ ਸਾਡੇ ਸਮਾਜ ਦੇ ਵਿੱਚ ਜਿਸ ਤਰ੍ਹਾਂ ਪਾਣੀ ਜਿਹੜਾ ਵਾ ਉਹ ਪੀਣ ਯੋਗ ਪਾਣੀ ਜਿਹੜਾ ਉਹ ਖਤਮ ਹੋ ਰਿਹਾ ਆ। ਸੋ ਸਾਨੂੰ ਇਸ ਪਾਸੇ ਵਿਸ਼ੇਸ਼ ਧਿਆਨ ਦੇਣ ਦੀ ਲੋੜ ਆ ਕਿ ਪੋਲਿਊਸ਼ਨ ਜਿਹੜਾ ਵਾ ਹਰ ਪੱਧਰ ਦੇ ਉੱਤੇ ਸਮਾਜ ਦੇ ਵਿੱਚ ਖਤਮ ਕਰਨਾ।
ਠੀਕ ਹੈ ਜੀ। ਹਾਂਜੀ ਮੈਡਮ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਅੱਜ ਕੈਂਪ ਇੱਥੇ ਲਾ ਰਹੇ ਆ?
ਅੱਜ ਦਾ ਇਹ ਜਿਹੜਾ ਪ੍ਰੋਜੈਕਟ ਵਾ ਇੰਟਰਨੈਸ਼ਨਲ ਲਾਇਨ ਏ ਪੀ ਸਿੰਘ ਜੀ ਦੇ ਥੋੜ੍ਹੇ ਦਿਨ ਪਹਿਲਾਂ ਉਹਨਾਂ ਨੇ ਲਾਇਨ ਖਾਲਸਾ ਜੀ ਨੂੰ ਪਾਸਟ ਡਿਸਟ੍ਰਿਕਟ ਗਵਰਨਰ ਘੋਸ਼ਿਤ ਕੀਤਾ, ਜਿਹਦੇ ਕਰਕੇ ਅੱਜ ਅਸੀਂ ਇਹ ਕੈਂਪ ਲਗਾਇਆ ਆ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਖਾਲਸਾ ਜੀ ਅੱਜ ਪਾਸਟ ਡਿਸਟ੍ਰਿਕਟ ਗਵਰਨਰ ਬਣ ਚੁੱਕੇ ਨੇ ਅਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਆ ਅਤੇ ਬੰਗਾ ਦੇ ਵਿੱਚ ਸਿਟੀ ਸਮਾਈਲ ਕਲੱਬ ਵਾਲੇ ਵੀ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਧੰਨਵਾਦ ਪ੍ਰੈਸ ਵਾਲਿਆਂ ਦਾ ਵੀ ਬਹੁਤ ਹੈ ਕਿ ਜਿਹੜੇ ਸਾਡੇ ਹੀ ਕਲੱਬ ਦੇ ਜਿਹੜੇ ਅੱਗੇ ਕਾਰਜ ਆ, ਉਹ ਅੱਗੇ ਲੋਕਾਂ ਤੱਕ ਪਹੁੰਚਾਉਂਦੇ ਆ। Thank you.
ਇਹ ਕਿੰਨਵਾਂ ਪ੍ਰੋਜੈਕਟ ਹੈ ਮੈਡਮ ਜੀ ਆਪਣੇ ਸਿਮਰਨ ਕਲੱਬ ਦਾ?
ਇਹ ਸਰ ਸਾਡਾ ਹੈਗਾ, ਇਹ ਸਾਡਾ ਸਰ ਤੀਸਰਾ ਪ੍ਰੋਜੈਕਟ ਵਾ ਕੈਂਸਰ ਅਵੇਅਰਨੈਸ ਦਾ ਪਲੱਸ ਮੈਡੀਕਲ ਚੈੱਕਅਪ ਦਾ, ਨਾਲ ਸਰ ਅੱਜ ਸ਼ੂਗਰ ਦਾ ਵੀ ਅਸੀਂ ਲਗਾ ਰਹੇ ਹਾਂ।
ਅੱਛਾ ਜੀ, ਅੱਗੇ ਤੋਂ ਕੀ ਉਪਰਾਲੇ ਕੀਤੇ ਜਾਣਗੇ?
ਸਰ ਅੱਗੇ ਇਹ ਆ ਕਿ ਜਿੱਦਾਂ ਉਹ ਜਿਹੜੇ ਲੋੜਵੰਦ ਲੋਕ ਹੈ ਉਹਨਾਂ ਦੀ ਹੈਲਪ, ਜਿੱਦਾਂ ਹੁਣ ਹੜ੍ਹਾਂ ਦੇ ਰਿਗਾਰਡਿੰਗ ਦੇਖਿਆ ਜਾਵੇ, ਕਿਉਂਕਿ ਉਸ ਵੇਲੇ ਹੜ੍ਹਾਂ ਦੇ ਵਿੱਚ ਲੋਕਾਂ ਨੇ ਉਸ ਟਾਈਮ ਦੇ ਵਿੱਚ ਹੈਲਪ ਬਹੁਤ ਕੀਤੀ ਹੈ, ਪਰ ਉਹ ਉਸ ਕੰਮ ਨੂੰ ਦੇਖਿਆ ਜਾਵੇ ਤਾਂ ਲੋਕਾਂ ਦੇ ਰੁਜ਼ਗਾਰ ਵੀ ਚਲੇ ਗਏ ਆ। ਪਰ ਅਸੀਂ ਕਲੱਬ ਦੇ ਵਿੱਚ ਇਹ ਆ ਕਿ ਮਤਲਬ ਸਾਰੇ ਕਲੱਬ ਦੀ ਇੱਕ ਮੀਟਿੰਗ ਹੋਏਗੀ, ਜਿਹਦੇ ਵਿੱਚ ਅਸੀਂ ਇਹ ਦੇਖਾਂਗੇ ਵੀ ਲੋਕਾਂ ਨੂੰ ਉਹਨਾਂ ਦੇ ਮਤਲਬ ਜਿੱਦਾਂ ਨੀਡੀ ਲੋਕ ਹੈ, ਕੁੜੀਆਂ ਸਿਲਾਈ ਦਾ ਕਰ ਸਕਦੀਆਂ, ਉਹਨਾਂ ਨੂੰ ਮਸ਼ੀਨ ਕ ਪ੍ਰੋਵਾਈਡ ਕਰਵਾ ਸਕਦੇ ਹਾਂ, ਬੱਚਿਆਂ ਨੂੰ ਸਟੱਡੀ ਦੇ ਰਿਲੇਟਡ ਆਪਾਂ ਉਹਨਾਂ ਨੂੰ ਬੁੱਕ ਬੁੱਕਸ ਵਗੈਰਾ ਸਟੇਸ਼ਨਰੀ ਦਾ ਪ੍ਰੋਵਾਈਡ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ, thanks.
ਹਾਂਜੀ ਹਾਂਜੀ।
ਖਾਲਸਾ ਜੀ, ਇਹ ਰੱਖਿਓ ਇਹਦੇ ਹੱਥ ਰੱਖਿਓ।